ਮਾਝ ਮਹਿਲਾ ਪੰਜਵਾਂ। ਤੂੰ ਜਲਨਿਧਿ ਹਮ ਮੀਨ ਤੁਮਾਰੇ, ਤੇਰਾ ਨਾਮ ਬੂੰਦ ਹਮ ਚਾਤ੍ਰਿਕ ਤਿਖਹਾਰੇ। ਤੁਮਰੀ ਆਸ ਪਿਆਸਾ ਤੁਮਰੀ, ਤੁਮ ਹੀ ਸੰਗ ਮਨ ਲੀਨਾ ਜੀਉ। ਜਿਉ ਬਾਰਿਕ ਪੀ ਖੀਰ ਅਘਾਵੈ, ਜਿਉ ਨਿਰਧਨ ਧਨ ਦੇਖ ਸੁਖ ਪਾਵੈ। ਤ੍ਰਿਖਾ ਬੰਤ ਜਲ ਪੀਵਤ ਠੰਡਾ, ਤਿਉ ਹਰ ਸੰਗ ਏ ਮਨ ਭੀਨਾ ਜੀਉ। ਜਿਉ ਅੰਧਿਆਰੈ ਦੀਪਕ ਪਰਗਾਸਾ, ਭਰਤਾ ਚਿਤਵਤ ਪੂਰਨ ਆਸਾ। ਮਿਲ ਪ੍ਰੀਤਮ ਜਿਉ ਹੋਤ ਆਨੰਦਾ, ਤਿਉ ਹਰ ਰੰਗ ਮਨ ਰੰਗੀਨਾ ਜੀਉ। ਸੰਤਨ ਮੋਕੋ ਹਰ ਮਾਰਗ ਪਾਇਆ, ਸਾਧ ਕਿਰਪਾਲ ਹਰ ਸੰਗ ਗਿਝਾਇਆ। ਹਰ ਹਮਰਾ ਹਮ ਹਰ ਕੇ ਦਾਸੇ, ਨਾਨਕ ਸ਼ਬਦ ਗੁਰੂ ਸਚ ਦੀਨਾ ਜੀਉ। ਸੰਤਨ ਮੋਕੋ ਹਰ ਮਾਰਗ ਪਾਇਆ, ਸਾਧ ਕਿਰਪਾਲ ਹਰ ਸੰਗ ਗਿਝਾਇਆ। ਹਰ ਹਮਰਾ ਹਮ ਹਰ ਕੇ ਦਾਸੇ, ਨਾਨਕ ਸ਼ਬਦ ਗੁਰੂ ਸਚ ਦੀਨਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਸੌ ਦੇ ਉੱਪਰ ਅੰਕਿਤ ਹੈ।
ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ, ਤੂੰ ਜਲਨਿਧਿ ਹਮ ਮੀਨ ਤੁਮਾਰੇ, ਤੇਰਾ ਨਾਮ ਬੂੰਦ ਹਮ ਚਾਤ੍ਰਿਕ ਤਿਖ ਹਾਰੇ। ਕਈ ਵੇਲੇ ਮਨ ਵਿੱਚ ਸਵਾਲ ਆਉਂਦਾ, ਕਈਆਂ ਦੇ ਵੀ ਆਉਂਦਾ ਕਿ ਪਰਮੇਸ਼ਰ ਅਕਾਲ ਪੁਰਖ ਜੀ ਵਾਹਿਗੁਰੂ ਜੀ ਨੂੰ ਤੂੰ ਸ਼ਬਦ ਕਰਕੇ ਆਪਾਂ ਸ਼ਬਦਾਂ ਦੇ ਵਿੱਚ ਪੜ੍ਹਦੇ ਹਾਂ, ਕਿਉਂਕਿ ਕਈ ਲੋਕ ਜੇ ਹੁਣ ਆਪਣੀ ਉਮਰ ਤੋਂ ਵੱਡਾ ਹੁੰਦਾ ਹੈ, ਆਪਾਂ ਉਹਨੂੰ ਤੂੰ ਕਰਕੇ ਕਹਿੰਦੇ ਆ ਨਾ, ਤੇ ਫਿਰ ਇੱਕ ਇਸ ਤਰ੍ਹਾਂ ਲੱਗਦਾ ਕਿ ਅਨਾਦਰ ਕੀਤਾ। ਅਸੀਂ ਆਦਰ ਵਾਚਕ ਸ਼ਬਦ ਪੜ੍ਹਦੇ ਹਾਂ, ਪਰ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਐਡਾ ਵੱਡਾ ਹੈ ਤੇ ਬਾਣੀ ਦੇ ਵਿੱਚ ਕਿੰਨੇ ਸ਼ਬਦ ਹੈ, ਉਹਨੂੰ ਤੂੰ ਕਰਕੇ ਆਖੇ। ਗੁਰੂ ਸੰਗਤ ਜੀ, ਜਿੱਥੇ ਪਿਆਰ ਹੁੰਦਾ ਹੈ ਨਾ, ਉੱਥੇ ਇਹ ਲਫ਼ਜ਼ਾਂ ਵਾਲਾ ਚੱਕਰ ਜਿਹੜਾ ਖਤਮ ਹੋ ਜਾਂਦਾ ਹੈ। ਇੱਕ ਮਿਕਤਾ ਹੋ ਗਈ ਉਹਨਾਂ ਭਗਤਾਂ ਦੀ, ਜਿਸ ਤਰ੍ਹਾਂ ਕਬੀਰ ਸਾਹਿਬ ਕਹਿੰਦੇ, ਅਬ ਤੋਂ ਜਾਏ ਚੜ੍ਹੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਕਬੀਰ ਸਾਹਿਬ ਦੀ ਬਚਨਾ ਕਹਿੰਦੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਹੇ ਪਰਮੇਸ਼ਰ ਜੀ, ਤੇਰੇ ਤੋਂ ਬਗੈਰ ਕੋਈ ਦਿਖਦਾ ਹੀ ਨਹੀਂ ਹੈ। ਤੂੰ ਸ਼ਬਦ ਜਿਹੜਾ ਹੈ ਉੱਥੇ ਫਿਰ ਇਹ ਹੱਦਾਂ ਖਤਮ ਹੋ ਗਈਆਂ, ਉੱਥੇ ਪਿਆਰ ਹੀ ਪਿਆਰ ਹੈ, ਜੋ ਵੀ ਬੋਲਦੇ ਹੋ ਪ੍ਰਵਾਨ ਹੈ। ਸਭ ਕਹਿੰਦੇ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣ। ਹੁਣ ਕਈ ਲੋਕ ਹੁੰਦੇ ਆ ਜਿਹੜੇ ਮੂੰਹ ਦੇ ਨਾਲ ਬੜਾ ਮਿੱਠਾ ਬੋਲਦੇ ਆ, ਪਰ ਅੰਦਰ ਕੁੜੱਤਣ ਬਥੇਰੀ ਹੁੰਦੀ ਹੈ। ਮੂੰਹ ਦੇ ਨਾਲ ਤੁਸੀਂ ਤੁਸੀਂ ਕਰੋਗੇ, ਅੰਦਰ ਤੂੰ ਤੂੰ ਕਰ ਰਿਹਾ, ਮਨ ਉਹਦਾ ਸਹਿਮਤ ਨਹੀਂ ਹੈ। ਪਰ ਇੱਥੇ ਤਾਂ ਅੰਦਰੋਂ ਪਿਆਰ ਬਣ ਗਿਆ ਕਿ ਇਹ ਸਤਿਗੁਰੂ ਤੂੰ ਹੀ ਹੈ, ਫਾਸਲਾ ਖਤਮ ਹੋ ਗਿਆ।
ਭਗਤ ਰਵਿਦਾਸ ਜੀ ਲਿਖਦੇ, ਕਹਿੰਦੇ ਨੇ ਇੱਕ ਵਾਰੀ ਮੈਂ ਰੱਬ ਦੇ ਦਰ ਤੇ ਪਹੁੰਚ ਗਿਆ, ਜਾ ਕੇ ਮੈਂ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਆਵਾਜ਼ ਆਈ, ਕੌਣ ਹੈ? ਕਹਿਣ ਲੱਗੇ ਮੈਂ ਰਵਿਦਾਸ ਹਾਂ। ਰਵਿਦਾਸ ਕੌਣ? ਤੁਸੀਂ ਨਹੀਂ ਜਾਣਦੇ? ਮੈਨੂੰ ਤਾਂ ਪੂਰੀ ਦੁਨੀਆ ਜਾਣਦੀ ਹੈ। ਜਿਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਲਿਖਦੇ, ਭਗਤ ਭਗਤ ਜਗ ਬੱਝਿਆ ਚੌ ਕੁੰਟਾਂ ਵਿੱਚ ਚਮਰੇਟਾ, ਤੁਸੀਂ ਨਹੀਂ ਜਾਣਦੇ ਰਵਿਦਾਸ ਨੂੰ? ਕਹਿੰਦੇ ਤੇਰੇ ਵਾਸਤੇ ਜਗ੍ਹਾ ਨਹੀਂ ਕੋਈ, ਦਰਵਾਜ਼ਾ ਨਹੀਂ ਖੋਲ੍ਹਿਆ ਰੱਬ ਨੇ। ਕਹਿੰਦੇ ਫੇਰ ਗਿਆ, ਇੱਕ ਦਿਨ ਫੇਰ ਆਖਿਆ, ਦਰਵਾਜ਼ਾ ਖੜਕਾ ਕੇ ਅੰਦਰ ਆਵਾਜ਼, ਕੌਣ ਹੈ? ਕਹਿਣ ਲੱਗੇ ਜੋ ਅੰਦਰ ਹੈ ਉਹੀ ਬਾਹਰ ਹੈ। ਕਹਿਣ ਲੱਗੇ ਆ ਜਾ। ਸਾਨੂੰ ਸਿਖਾਇਆ, ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਭੇਦ ਖਤਮ ਕਰ ਦਿੱਤਾ। ਅਬ ਤੋਂ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣ। ਉੱਥੇ ਮੇਰ ਤੇਰ ਖਤਮ ਹੋ ਗਈ, ਪਿਆਰ ਹੀ ਪਿਆਰ ਬਣ ਗਿਆ। ਨਹੀਂ ਤਾਂ ਤੁਸੀਂ ਕਿਸੇ ਨੂੰ ਕਹਿ ਕੇ ਦੇਖੋ, ਰਿਸ਼ਤਿਆਂ ਦੇ ਵਿੱਚ ਤਰੇੜ ਪੈ ਜਾਂਦੀ ਹੈ। ਉਹਨੇ ਮੈਨੂੰ ਤੂੰ ਆਖ ਕੇ ਬੁਲਾਇਆ ਸੀ, ਮੈਨੂੰ ਤੂੰ ਤੂੰ ਕਰਦਾ ਹੈ। ਪਰ ਇੱਥੇ ਦੇਖੋ ਕਿੰਨਾ ਪਿਆਰ ਹੈ, ਇੱਕ ਮਿਕਤਾ ਦੀ ਨਿਸ਼ਾਨੀ ਹੈ, ਭੇਦ ਖਤਮ ਹੋ ਗਏ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਐਸੀ ਅਵਸਥਾ ਬਣ ਗਈ, ਫਰਕ ਕੋਈ ਨਹੀਂ ਹੈ। ਕਹਿੰਦੇ ਤੂੰ ਜਲਨਿਧਿ ਹਮ ਮੀਨ ਤੁਮਾਰੇ। ਹੇ ਮੇਰੇ ਪਰਮੇਸ਼ਰ ਜੀ, ਤੁਸੀਂ ਸਮੁੰਦਰ ਹੋ, ਤੂੰ ਜਲਨਿਧਿ ਹਮ ਮੀਨ ਤੁਮਾਰੇ, ਅਸੀਂ ਤਾਂ ਸਮੁੰਦਰ ਦੀਆਂ ਮੱਛੀਆਂ ਹਾਂ, ਸਾਡੀ ਕੀ ਹੋਂਦ ਹੈ? ਹਾਂ ਇਹ ਆ ਵੀ ਮੱਛੀ ਤੇਰੀ ਹੋਂਦ ਵਿੱਚ ਰਹੇਗੀ, ਤੇਰੇ ਦਾਇਰੇ ਵਿੱਚ ਰਹਿੰਦੀ ਹੈ, ਸਮੁੰਦਰ ਦੇ ਪਾਣੀ ਵਿੱਚ ਰਹਿੰਦੀ, ਬਚੀ ਰਹਿੰਦੀ ਹੈ, ਉਹਦਾ ਜੀਵਨ ਹੀ ਪਾਣੀ ਹੈ। ਮੱਛੀ ਨੂੰ ਮਾਰਨ ਦੀ ਲੋੜ ਨਹੀਂ ਪੈਂਦੀ, ਮੱਛੀ ਨੂੰ ਬਾਹਰ ਕੱਢ ਦਿਓ, ਆਪਣੇ ਆਪ ਹੀ ਮਰ ਜਾਂਦੀ ਹੈ, ਉਹਦਾ ਜੀਵਨ ਹੀ ਪਾਣੀ ਹੈ। ਹੇ ਸਤਿਗੁਰੂ ਮਹਾਰਾਜ, ਸਾਡੇ ਤੇ ਕਿਰਪਾ ਕਰ, ਸਾਡਾ ਜੀਵਨ ਇਦਾਂ ਦਾ ਬਣ ਜਾਏ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਹੇ ਮੇਰੇ ਪਰਮੇਸ਼ਰ ਜੀ, ਤੁਸੀਂ ਸਾਗਰ ਹੋ, ਸਮੁੰਦਰ ਹੋ, ਅਸੀਂ ਤਾਂ ਉਸ ਸਮੁੰਦਰ ਦੀਆਂ ਮੱਛੀਆਂ ਹਾਂ। ਤੂੰ ਜਲਨਿਧਿ ਹਮ ਮੀਨ ਤੁਮਾਰੇ, ਤੇਰਾ ਨਾਮ ਬੂੰਦ।
ਹਮ ਚਾਤ੍ਰਿਕ ਤਿਖ ਹਾਰੇ। ਹੇ ਸਤਿਗੁਰੂ, ਤੇਰਾ ਨਾਮ ਸਵਾਤੀ ਬੂੰਦ ਹੈ। ਜਿਹੜਾ ਪਪੀਹਾ ਹੁੰਦਾ ਨਾ ਸਾਧ ਸੰਗਤ ਜੀ, ਉਹ ਸਵਾਤੀ ਬੂੰਦ ਵਾਸਤੇ ਕਿਉਂ ਤੜਫਦਾ ਹੈ? ਉਹਦਾ ਇੱਕ ਕਾਰਨ ਹੈ। ਉਹ ਕੁਛ ਖਾਂਦਾ ਹੈ ਤੇ ਉਹਦੇ ਅੰਦਰ ਚਲੇ ਜਾਂਦਾ ਹੈ, ਪਰ ਉਹ ਪਾਣੀ ਪੀਂਦਾ ਤੇ ਪਾਣੀ ਉਹਦੇ ਗਲੇ ਵਿੱਚ ਛੇਕ ਹੁੰਦਾ ਹੈ ਪਪੀਏ ਦੇ। ਉਹ ਪਾਣੀ ਪੀਂਦਾ ਤੇ ਪਾਣੀ ਬਾਹਰ ਨਿਕਲ ਜਾਂਦਾ। ਫਿਰ ਉੱਪਰ ਮੂੰਹ ਕਰਦਾ ਹੈ। ਜਦੋਂ ਬਰਸਾਤ ਹੁੰਦੀ ਨਾ, ਉਦੋਂ ਤਰਲੇ ਲੈਂਦਾ ਕਿ ਇੱਕ ਉਹਦੇ ਵਾਸਤੇ ਤਾਂ ਸਵਾਤੀ ਬੂੰਦ ਆ, ਉਹਦਾ ਜੀਵਨ ਹੈ। ਉਹ ਮੂੰਹ ਉੱਪਰ ਕਰਦਾ ਤੇ ਉਹ ਅੰਦਰ ਪਾਣੀ ਦੀ ਬੂੰਦ, ਜਿਹਨੂੰ ਸਵਾਤੀ ਬੂੰਦ ਕਹਿੰਦੇ, ਕਹਿੰਦੇ ਚਾਤਰਕ ਚਿਤਵਤ ਵਰਸਤ ਮੇਹ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨੇਹ। ਬਥੇਰੇ ਸ਼ਬਦ ਗੁਰੂ ਸਾਹਿਬ ਨੇ ਉਦਾਹਰਨ ਦਿੱਤੀ ਹੈ। ਬਾਬੀਹਾ ਅੰਮ੍ਰਿਤ ਬੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ, ਬਰਸੋ ਕਿਰਪਾ ਧਾਰ। ਅੰਦਰ ਪਿਆਸ ਹੈ ਤੇ ਉਹ ਅਰਦਾਸ ਕਰਦਾ, ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੇ। ਹੇ ਸਤਿਗੁਰੂ ਮਹਾਰਾਜ, ਸਾਡੇ ਅੰਦਰ ਵੀ ਪਿਆਸ ਹੈ, ਕਿਰਪਾ ਕਰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰ। ਗੁਰੂ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਤਕਰੀਬਨ ਲਗਭਗ ਪੰਜ ਹਜ਼ਾਰ ਅੱਠ ਸੌ ਸਤਾਹਠ ਸ਼ਬਦ ਹੈ, ਪੰਜ ਹਜ਼ਾਰ ਅੱਠ ਸੌ ਸਤਾਹਠ ਸ਼ਬਦ ਹੈ। ਔਰ ਬਾਣੀ ਦੇ ਵਿੱਚ ਉਣੰਜਾ ਹਜ਼ਾਰ ਵਾਰੀ ਨਾਮ ਸ਼ਬਦ ਆਇਆ, ਉਣੰਜਾ ਹਜ਼ਾਰ। ਮਤਲਬ ਐਸਾ ਕੋਈ ਸ਼ਬਦ ਨਹੀਂ ਹੈ ਜਿਹਦੇ ਵਿੱਚ ਨਾਮ ਦੀ ਮੰਗ ਨਹੀਂ ਹੈ। ਕਿ ਹੇ ਸਤਿਗੁਰੂ ਮਹਾਰਾਜ, ਤੇਰਾ ਨਾਮ ਬੂੰਦ ਹਮ ਚਾਤਰਕ ਤਿਖਹਾਰੇ, ਤੁਮਰੀ ਆਸ ਪਿਆਸਾ ਤੁਮਰੀ। ਹੇ ਸਤਿਗੁਰੂ, ਮੈਨੂੰ ਆਸ ਵੀ ਤੇਰੀ ਹੈ, ਮੈਨੂੰ ਪਿਆਸ ਵੀ ਤੇਰੀ ਹੈ। ਹੁਣ ਹਰੇਕ ਬੰਦਾ ਥੋੜ੍ਹੇ ਸੰਗਤ ਕਰ ਸਕਦਾ ਹੈ, ਹਰੇਕ ਬੰਦਾ ਥੋੜ੍ਹੇ ਬਾਣੀ ਪੜ੍ਹ ਸਕਦਾ ਹੈ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ। ਜਿਨ੍ਹਾਂ ਨੂੰ ਭੁੱਖ ਹੈ, ਜਿਨ੍ਹਾਂ ਦੇ ਅੰਦਰ ਪਿਆਸ ਹੈ। ਹੁਣ ਜਿਹੜੇ ਬੰਦੇ ਨੂੰ ਭੁੱਖ ਹੀ ਨਹੀਂ, ਤੁਸੀਂ ਜ਼ਬਰਦਸਤੀ ਉਹਨੂੰ ਰੋਟੀ ਥੋੜ੍ਹੇ ਖਿਲਾ ਸਕਦੇ। ਜਿਹਨੂੰ ਪਿਆਸ ਹੀ ਕੋਈ ਨਹੀਂ ਹੈ ਤੇ ਉਹਨੂੰ ਥੋੜ੍ਹੇ ਪਾਣੀ ਜ਼ਬਰਦਸਤੀ ਪਿਲਾਓਗੇ। ਜਿਨ੍ਹਾਂ ਦੇ ਅੰਦਰ ਹੈ, ਤੁਹਾਡੇ ਅੰਦਰ ਭੁੱਖ ਹੈ, ਗੁਰਮਤਿ ਦੀ ਭੁੱਖ ਹੈ, ਤੁਸੀਂ ਸਤ ਸੰਗਤ ਕਰਦੇ ਹੋ, ਕਹਿੰਦੇ ਇੱਦਾਂ ਦਾ ਪਿਆਰ ਬਣ ਜਾਏ, ਇੱਦਾਂ ਦਾ ਅੰਦਰ ਨੇਹੁ ਪੈਦਾ ਹੋ ਜਾਏ, ਇੱਦਾਂ ਦੀ ਲਗਨ ਲੱਗ ਜਾਏ ਕਿ ਇਹ ਸਤਿਗੁਰੂ ਤੂੰ ਹੀ ਹੈ। ਫਿਰ ਬੇਨਤੀ ਕਰ ਰਿਹਾ, ਤੂੰ ਜਲਨਿਧਿ ਹਮ ਮੀਨ ਤੁਮਾਰੇ, ਤੇਰਾ ਨਾਮ ਬੂੰਦ ਹਮ ਚਾਤ੍ਰਿਕ ਤਿਕ ਹਾਰੇ। ਬੜੇ ਪਿਆਸੇ ਹਾਂ ਅਸੀਂ। ਤੁਮਰੀ ਆਸ ਪਿਆਸਾ ਤੁਮਰੀ, ਤੁਮ ਹੀ ਸੰਗ ਮਨ ਲੀਨਾ ਜੀਉ। ਮੇਰਾ ਮਨ ਤੇਰੇ ਨਾਲ ਲੀਨ ਹੋ ਜਾਏ। ਤੁਮਰੇ ਭਜਨ ਕਟੇ ਜਮ ਫਾਸਾ। ਹੇ ਸਤਿਗੁਰੂ ਮਹਾਰਾਜ, ਤੇਰੇ ਬਚਨਾਂ ਤੇ ਮੇਰਾ ਮਨ ਪਤੀਜੈ। ਜਿੱਦਾਂ ਭਗਤ ਰਵਿਦਾਸ ਜੀ ਕਹਿੰਦੇ ਕਿ ਸਤਿਗੁਰੂ ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ, ਤੁਮ ਹੀ ਸੰਗ ਮਨ ਲੀਨਾ ਜੀਉ। ਹੁਣ ਗੁਰੂ ਸਾਹਿਬ ਜੀ ਉਦਾਹਰਨ ਦੇ ਰਹੇ ਆ, ਕਿੰਨਾ ਕੁ ਪਿਆਸ ਹੋਣੀ ਚਾਹੀਦੀ ਆ। ਕਹਿੰਦੇ ਜਿਉ ਬਾਰਿਕ ਪੀ ਖੀਰ ਅਘਾਵੈ। ਖੀਰ ਦਾ ਅਰਥ ਹੁੰਦਾ ਦੁੱਧ। ਜਿੱਦਾਂ ਬੱਚਾ ਨਾ ਮਾਂ ਦਾ ਦੁੱਧ ਪੀ ਕੇ ਹੀ ਉਹਨੂੰ ਰੱਜ ਆਉਂਦਾ, ਜਿੰਨੇ ਮਰਜ਼ੀ ਉਹਨੂੰ ਖਿਡੌਣੇ ਦੇ ਦਿਓ, ਜਿੰਨਾ ਮਰਜ਼ੀ ਖਿਡਾਈ ਜਾਓ, ਉਹ ਦੁੱਧ ਤੋਂ ਬਿਨਾਂ ਰੱਜਦਾ ਨਹੀਂ ਹੈ। ਜਿਉ ਬਾਰਿਕ ਪੀ ਖੀਰ ਅਘਾਵੈ, ਅਘਾਵੇ ਮਤਲਬ ਰੱਜ ਜਾਂਦਾ। ਜਿਉ ਨਿਰਧਨ ਧਨ ਦੇਖ ਸੁਖ ਪਾਵੈ। ਹੁਣ ਵੱਧ ਦਾ ਗਰੀਬ ਬੰਦਾ ਹੈ, ਉਹਨੂੰ ਪੈਸਾ ਮਿਲ ਜਾਏ, ਧਨ ਮਿਲ ਜਾਏ ਤੇ ਉਹਨੂੰ ਬੜਾ ਸੁੱਖ ਬਤੀਤ ਹੁੰਦਾ ਹੈ, ਬੜਾ ਚੰਗਾ ਲੱਗਦਾ ਉਹਨੂੰ। ਜਿਉ ਨਿਰਧਨ ਧਨ ਦੇਖ ਸੁਖ ਪਾਵੈ, ਤ੍ਰਿਖਾ ਬੰਤ ਜਲ ਪੀਵਤ ਠੰਡਾ। ਹੁਣ ਬੜਾ ਪਿਆਸਾ ਬੰਦਾ ਹੋਵੇ ਨਾ, ਪਿਆਸ ਲੱਗੀ ਹੋਵੇ, ਤ੍ਰਿਖਾ ਬੰਤ ਜਲ ਪੀਵਤ ਠੰਡਾ, ਉਹਨੂੰ ਠੰਡਾ ਪਾਣੀ ਮਿਲ ਜਾਏ। ਤੇ ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਹਰ ਸੰਗ ਇਹ ਮਨ ਭੀਨਾ ਜੀਓ। ਇਸੇ ਤਰ੍ਹਾਂ ਮੇਰਾ ਮਨ ਵੀ ਜਿਹੜਾ ਹੈ ਉਹ ਤੇਰੇ ਨਾਲ ਭਿੱਜ ਜਾਏ। ਤ੍ਰਿਖਾ ਬੰਤ ਜਲ ਪੀਵਤ ਠੰਡਾ, ਤਿਉ ਹਰ ਸੰਗ ਇਹ ਮਨ ਭੀਨਾ ਜੀਓ। ਫਿਰ ਗੁਰੂ ਸਾਹਿਬ ਉਦਾਹਰਨ ਦਿੰਦੇ ਆ, ਜਿਉ ਅੰਧਿਆਰੈ ਦੀਪਕ ਪਰਗਾਸਾ। ਹਨੇਰਾ ਹੁੰਦਾ ਨਾ ਤੇ ਪ੍ਰਕਾਸ਼ ਦੀ ਲੋੜ ਹੈ। ਬੜੀਆਂ ਸੌਖੀਆਂ ਜਿਹੀਆਂ ਉਦਾਹਰਨਾਂ ਔਰ ਜਿਹੜਾ ਸਾਨੂੰ ਰੋਜ਼ਾਨਾ ਸਾਡੀ ਜ਼ਿੰਦਗੀ ਵਿੱਚ ਬਤੀਤ ਹੁੰਦੀਆਂ, ਉਹ ਗੁਰੂ ਸਾਹਿਬ ਜੀ ਉਦਾਹਰਨਾਂ ਸਮਝਾ ਰਹੇ। ਕਹਿੰਦੇ ਜਿਉ ਅੰਧਿਆਰੈ ਦੀਪਕ ਪਰਗਾਸਾ। ਕਹਿੰਦੇ ਜਿੱਦਾਂ ਅੰਧਕਾਰ ਦੇ ਵਿੱਚ ਦੀਪਕ ਦਾ ਪ੍ਰਕਾਸ਼ ਹੁੰਦਾ ਹੈ। ਹੁਣ ਪ੍ਰਕਾਸ਼ ਸਾਡੇ ਕੋਲ ਕਿਹੜਾ, ਬਾਹਰ ਤਾਂ ਆਪਾਂ ਰੋਸ਼ਨੀ ਕਰ ਲਈ ਹੈ। ਅੱਜ ਦੇਖੋ ਦਿਮਾਗੀ ਤੌਰ ਤੇ ਕਿੰਨੀ ਤਰੱਕੀ ਅਸੀਂ ਕਰ ਗਏ। ਛੋਟੀਆਂ ਛੋਟੀਆਂ ਕਲਾਸਾਂ, ਨਰਸਰੀ ਲੱਗ ਗਈ, ਉਸ ਤੋਂ ਪਲੇ ਸਕੂਲ ਖੁੱਲ੍ਹ ਗਏ, ਫਿਰ ਵੱਡੇ ਸਕੂਲ ਆ ਗਏ, ਕਾਲਜ ਆ ਗਏ, ਯੂਨੀਵਰਸਿਟੀਆਂ ਆ ਗਈਆਂ। ਦਿਮਾਗੀ ਪ੍ਰਕਾਸ਼ ਕਿੰਨਾ ਅਸੀਂ ਪ੍ਰਾਪਤ ਕਰ ਲਏ, ਬਹੁਤ ਕਰ ਲਏ।
ਅੱਜ ਇੱਦਾਂ ਦੀਆਂ ਲਾਈਟਾਂ ਆ ਗਈਆਂ ਜਿਹੜੀਆਂ ਰਾਤ ਨੂੰ ਵੀ ਦਿਨ ਬਣਾ ਦਿੰਦੀਆਂ ਆ। ਮੈਚ ਚੱਲਦੇ ਨਾ, ਪਤਾ ਹੀ ਨਹੀਂ ਲੱਗਦਾ ਦਿਨ ਰਾਤ। ਪਰ ਦੁਨੀਆ ਦਾ ਜਿਹੜਾ ਬਾਹਰਲਾ ਪ੍ਰਕਾਸ਼ ਤਾਂ ਬਹੁਤ ਅਸੀਂ ਕਰ ਲਿਆ, ਬੜੀ ਤਰੱਕੀ ਕੀਤੀ ਹੈ, ਦਿਮਾਗੀ ਤੌਰ ਤੇ ਵੀ ਕਰ ਲਈ ਹੈ। ਪਰ ਗੁਰੂ ਸਾਹਿਬ ਕਹਿੰਦੇ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੇ ਸਾਡੇ ਜੀਵਨ ਦੇ ਵਿੱਚ ਚਾਨਣ ਕੀ ਹੈ? ਗੁਰਬਾਣੀ। ਗੁਰਬਾਣੀ ਇਸ ਜਗ ਮੇ ਚਾਨਣ। ਜਿਉ ਅੰਧਿਆਰੈ ਦੀਪਕ ਪਰਗਾਸਾ, ਭਰਤਾ ਚਿਤਵਿਤ ਪੂਰਨ ਆਸਾ। ਇੱਕ ਇਸਤਰੀ ਜਿਹੜੀ ਹੈ, ਭਰਤਾ ਕਹਿੰਦੇ ਪਤੀ, ਆਪਣੇ ਪਤੀ ਨੂੰ ਯਾਦ ਕਰਦੀ ਹੈ ਤੇ ਉਹਦੀ ਆਸ ਪੂਰੀ ਹੋ ਜਾਂਦੀ ਹੈ। ਭਰਤਾ ਚਿਤਵਤ ਪੂਰਨ ਆਸਾ, ਮਿਲ ਪ੍ਰੀਤਮ ਜਿਉ ਹੋਤ ਆਨੰਦਾ, ਤਿਉ ਹਰ ਰੰਗ ਮਨ ਰੰਗੀਨਾ ਜੀਉ। ਉਹ ਆਪਣੇ ਪਤੀ ਪਰਮੇਸ਼ਰ ਨੂੰ ਮਿਲ ਕੇ ਜਿੱਦਾਂ ਇੱਕ ਇਸਤਰੀ ਖੁਸ਼ ਹੁੰਦੀ ਹੈ, ਤਿਉ ਹਰ ਰੰਗ ਹੇ ਸਤਿਗੁਰੂ ਤੇਰੇ ਪਿਆਰ ਦੇ ਵਿੱਚ ਮਨ ਰੰਗੀਨਾ ਜੀਉ, ਮੇਰਾ ਮਨ ਵੀ ਰੰਗ ਜਾਏ। ਸੰਤਨ ਮੋਕੋ ਹਰ ਮਾਰਗ ਪਾਇਆ। ਸੰਤਨ ਭਾਵ ਗੁਰਸਿੱਖਾਂ ਦੀ ਸੰਗਤ, ਉਹਨਾਂ ਗੁਰਮੁਖਾਂ ਦੀ ਸੰਗਤ ਕੀਤੀ ਤੇ ਉਹਨਾਂ ਨੇ ਮੈਨੂੰ ਰਸਤੇ ਤੇ ਪਾ ਦਿੱਤਾ, ਮੈਨੂੰ ਮਾਰਗ ਦੱਸਿਆ। ਪਰ ਚੱਲਦਾ ਕੋਈ ਕੋਈ ਹੈ ਨਾ ਸਾਧ ਸੰਗਤ ਜੀ ਇਸ ਮਾਰਗ ਤੇ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਪਰ ਜੇ ਮਾਰਗ ਜਿਹੜਾ ਹੈ ਨਾ, ਜਦੋਂ ਅਸੀਂ ਇਹਦੇ ਚੱਲਦੇ ਹਾਂ, ਸਭ ਕਹਿੰਦੇ ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਬਿੰਦ ਕਹਿੰਦੇ ਹਰੇਕ ਸਵਾਸ ਦੇ ਨਾਲ ਉਹਨੂੰ ਯਾਦ ਕਰਨਾ, ਕਿਉਂਕਿ ਐਸੇ ਜੀਵਨ ਦੇ ਵਿੱਚ ਮਿਲਦੇ ਆ। ਅੱਜ ਤਾਂ ਨਕਲੀ ਬਥੇਰੇ ਪਿਛਲੇ ਸਮਿਆਂ ਵਿੱਚ ਸੀ, ਅੱਜ ਜ਼ਿਆਦਾ ਗਿਣਤੀ ਹੈ। ਹੁਣ ਅਸਲੀਆਂ ਦੀ ਪਹਿਚਾਣ ਕਰਨੀ ਬੜੀ ਮੁਸ਼ਕਲ ਹੋ ਗਈ। ਤੇ ਗੁਰੂ ਤਾਂ ਗੁਰੂ ਹੁੰਦੇ ਤੇ ਚੇਲੇ ਵੀ ਤਾਂ ਇਦਾਂ ਦੇ ਬਣ ਗਏ ਆ। ਇੱਕ ਨਾ ਸਾਧ ਸੰਗਤ ਜੀ ਚਲਾ ਗਿਆ ਚੇਲਾ, ਉਹ ਕਹਿੰਦਾ ਜੀ ਮੈਂ ਤੁਹਾਨੂੰ ਗੁਰੂ ਧਾਰਨ ਕਰਨਾ ਹੈ। ਕਹਿਣ ਲੱਗਾ ਕੋਈ ਗੱਲ ਨਹੀਂ ਬੇਟਾ, ਆਓ ਸੇਵਾ ਕਰਿਆ ਕਰੋ। ਉਹ ਕਹਿਣ ਲੱਗਾ ਬੜੇ ਸੌਖੇ ਤਰੀਕੇ ਨਾਲ ਕਹਿ ਦਿੱਤਾ ਵੀ ਆਓ ਸੇਵਾ ਕਰਿਆ ਕਰੋ, ਮੈਂ ਤੁਹਾਨੂੰ ਆਪਣਾ ਸੇਵਕ ਬਣਾਉਣਾ। ਤੁਸੀਂ ਪੁੱਛਿਆ ਮੈਂ ਕੌਣ ਆ, ਮੇਰਾ ਬਾਇਓਡਾਟਾ ਦੇਖਿਆ? ਕਹਿਣ ਲੱਗੇ ਬੇਟਾ ਕਿਉਂ ਆਇਆ ਤੂੰ? ਕਹਿਣ ਲੱਗਾ ਜੀ ਮੈਂ ਅੱਤ ਦਰਜੇ ਦਾ ਸ਼ਰਾਬੀ ਹਾਂ, ਜਦੋਂ ਲੋਕਾਂ ਨੂੰ ਪਤਾ ਲੱਗੇਗਾ ਮੈਂ ਤੁਹਾਡਾ ਸੇਵਕ ਹਾਂ ਤੇ ਤੁਹਾਡੀ ਵੀ ਬਦਨਾਮੀ ਹੋਣੀ।
ਕਹਿਣ ਲੱਗੇ ਕੋਈ ਗੱਲ ਨਹੀਂ, ਜੇ ਉਹ ਨਾ ਪਰਮੇਸ਼ਰ ਤੈਨੂੰ ਰੱਖ ਸਕਦਾ, ਜੇ ਅਕਾਲ ਪੁਰਖ ਨੇ ਤੈਨੂੰ ਧਰਤੀ ਤੇ ਰੱਖਿਆ ਨਾ, ਰੋਟੀ ਦਿੰਦਾ, ਤੇ ਮੇਰੀ ਕੀ ਮਜਾਲ ਮੈਂ ਤੈਨੂੰ ਨਾ ਰੱਖਾਂ। ਕਹਿਣ ਲੱਗਾ ਹੋਰ ਸੁਣ ਲਓ, ਸ਼ਰਾਬੀ ਤਾਂ ਹੈਗਾ ਹੀ ਆ ਮੈਂ, ਮੈਂ ਜਵਾਰੀ ਵੀ ਆ, ਜੂਆ ਵੀ ਖੇਡਦਾ। ਜਦੋਂ ਲੋਕਾਂ ਨੂੰ ਪਤਾ ਲੱਗਾ ਨਾ ਤੁਹਾਡੀ ਬੜੀ ਬਦਨਾਮੀ ਹੋਣੀ। ਉਹ ਕਹਿਣ ਲੱਗੇ ਪੁੱਤਰਾ ਕੋਈ ਗੱਲ ਨਹੀਂ, ਜੇ ਤੈਨੂੰ ਰੱਬ ਰੋਟੀ ਦੇ ਰਿਹਾ, ਜੇ ਤੈਨੂੰ ਰਹਿਣ ਵਾਸਤੇ ਪਰਮੇਸ਼ਰ ਦੇ ਰਿਹਾ, ਸਭ ਕੁਝ ਦੇ ਰਿਹਾ, ਤੇ ਮੈਂ ਕੌਣ ਹੋਣਾ? ਫਿਰ ਤੀਸਰੀ ਗੱਲ ਫਿਰ ਕਰਦਾ, ਕਹਿਣ ਲੱਗਾ ਹੋਰ ਸੋਚ ਲਓ, ਇੱਕ ਵਾਰੀ ਸੋਚ ਲਓ, ਮੈਂ ਸ਼ਰਾਬੀ ਵੀ ਹਾਂ, ਮੈਂ ਜਵਾਰੀ ਵੀ, ਤੇ ਮੈਂ ਚੋਰ ਵੀ ਹਾਂ, ਡਾਕੂ ਵੀ ਹਾਂ। ਬੜੀ ਬਦਨਾਮੀ ਹੋਣੀ ਤੁਹਾਡੀ, ਬਹੁਤ ਬਦਨਾਮੀ ਹੋਏਗੀ। ਕਹਿਣ ਲੱਗੇ ਕੋਈ ਗੱਲ ਨਹੀਂ ਬੇਟਾ, ਮੈਂ ਤਾਂ ਇਹੀ ਕਹਿ ਰਿਹਾ, ਜੇ ਤੈਨੂੰ ਪਰਮੇਸ਼ਰ ਨੇ ਜੀਵਨ ਦਿੱਤਾ, ਪਰਮੇਸ਼ਰ ਤੈਨੂੰ ਰੋਟੀ ਦੇ ਰਿਹਾ, ਪਰਮੇਸ਼ਰ ਤੈਨੂੰ ਆਪਣੀ ਧਰਤੀ ਤੇ ਰੱਖ ਰਿਹਾ, ਤੇ ਮੈਂ ਕੌਣ ਹੋਣਾ? ਤੇ ਕਹਿਣ ਲੱਗਾ ਜੀ ਮੇਰੀ ਫਿਰ ਸ਼ਰਤ ਹੈ। ਸ਼ਰਤ ਤਾਂ ਹੁਣ ਗੁਰੂ ਨੇ ਰੱਖਣੀ ਸੀ ਨਾ, ਸ਼ਰਤ ਕੌਣ ਰੱਖ ਰਿਹਾ? ਜੇ ਜਿੱਦਾਂ ਆਪਾਂ ਸ਼ਰਤਾਂ ਰੱਖਦੇ, ਉਹ ਸ਼ਰਤ ਰੱਖ ਰਿਹਾ, ਚੇਲਾ ਸ਼ਰਤ ਰੱਖ ਰਿਹਾ ਗੁਰੂ ਦੇ ਨਾਲ। ਕਹਿਣ ਲੱਗਾ ਜੀ ਠੀਕ ਹੈ, ਫਿਰ ਤੁਸੀਂ ਮੈਨੂੰ ਕਦੇ ਨਹੀਂ ਕਹਿਣਾ ਸ਼ਰਾਬ ਛੱਡ ਦੇ, ਕਦੇ ਨਹੀਂ ਕਹਿਣਾ ਜੂਆ ਨਾ ਖੇਡਿਆ ਕਰ, ਕਦੇ ਨਾ ਕਹਿਣੀ ਚੋਰੀ ਨਹੀਂ ਕਰਨੀ। ਕਹਿੰਦਾ ਮੈਂ ਬਿਲਕੁਲ ਨਹੀਂ ਕਹੂੰਗਾ, ਮੈਂ ਤੈਨੂੰ ਬਿਲਕੁਲ ਨਹੀਂ ਕਹੂੰਗਾ, ਪਰ ਮੇਰੀ ਗੱਲ ਮੰਨੇਗਾ ਨਾ ਬੇਟਾ? ਕਹਿਣ ਲੱਗੇ ਦੱਸੋ, ਇੱਕ ਤਾਂ ਮੰਨਣੀ ਪੈਣੀ ਨਾ, ਤੁਸੀਂ ਇੰਨੀਆਂ ਸੁਣ ਲਈਆਂ ਮੇਰੀਆਂ। ਕਹਿਣ ਲੱਗੇ ਜਦੋਂ ਮੇਰੀ ਯਾਦ ਆ ਜਾਏ ਉਦੋਂ ਸ਼ਰਾਬ ਨਾ ਪੀ, ਜਦੋਂ ਮੇਰੀ ਯਾਦ ਆ ਜਾਏ ਜੂਆ ਨਾ ਖੇਡੀ, ਚੋਰੀ ਨਾ ਕਰੀ, ਜਦੋਂ ਕਿਤੇ ਮੈਂ ਤੈਨੂੰ ਚੇਤੇ ਵਿੱਚ ਆ ਜਾ। ਸਾਧ ਸੰਗਤ ਜੀ ਚਲਾ ਗਿਆ, ਤਿੰਨ ਮਹੀਨੇ ਬਾਅਦ ਵਾਪਸ ਆਇਆ ਤੇ ਸਿੱਧਾ ਹੀ ਲੰਮਾ ਹੀ ਪੈ ਗਿਆ ਆ ਕੇ ਚਰਨਾਂ ਦੇ ਵਿੱਚ। ਕਹਿਣ ਲੱਗਾ ਮਹਾਂਪੁਰਸ਼ੋ ਗੁਰੂ ਜੀ ਬੜੀ ਚੰਗੀ ਤਰ੍ਹਾਂ ਫਸਾ ਲਿਆ ਮੈਨੂੰ। ਕਹਿੰਦੇ ਕੀ ਹੋਇਆ? ਕਹਿੰਦਾ ਮੇਰਾ ਜੀਵਨ ਬਦਲ ਗਿਆ। ਕਿੱਦਾਂ? ਕਹਿੰਦਾ ਜਦੋਂ ਸ਼ਰਾਬ ਪੀਣ ਲੱਗਦਾ ਤੇ ਤੁਸੀਂ ਦੇਖਦੇ ਹੋ, ਜਦੋਂ ਜੂਆ ਖੇਡਣ ਲੱਗਦਾ ਤੁਸੀਂ ਦੇਖਦੇ ਹੋ, ਤੇ ਹੁਣ ਮੈਂ ਸਭ ਕੁਝ ਛੱਡ ਦਿੱਤਾ। ਮੈਂ ਤਾਂ ਹੈਰਾਨ ਹੁੰਦਾ ਕਿ ਗੁਰੂ ਕੇ ਸਿੱਖਾਂ ਨੂੰ ਕਦੇ ਨਹੀਂ ਦੇਖਦੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਸ਼ਰਾਬ ਪੀਣ ਲੱਗਿਆਂ, ਜੂਆ ਖੇਡਦਿਆਂ ਹੋਇਆਂ, ਬੁਰੇ ਕੰਮ ਕਰਦਿਆਂ ਹੋਇਆਂ, ਕਦੇ ਨਹੀਂ ਸਾਹਿਬਜ਼ਾਦਿਆਂ ਦਾ ਖੂਨ ਦੇਖਿਆ ਵੀ ਛੋਟੇ ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਮਹੀਨੇ ਦੇ ਸ਼ਹੀਦ ਹੋ ਗਏ। ਕਦੇ ਨਹੀਂ ਸੋਚਿਆ ਵੀ ਇਹ ਤਾਂ ਰਹਿਰਾਸ ਦਾ ਟਾਈਮ ਹੈ, ਇਹ ਤਾਂ ਬਾਣੀ ਪੜ੍ਹਨ ਦਾ ਸਮਾਂ ਹੈ, ਤੇ ਕਿਹੜੇ ਸਮੇਂ ਦੇ ਵਿੱਚ ਪੈ ਗਏ ਅਸੀਂ। ਸਤਿਗੁਰੂ ਕਹਿੰਦੇ ਭਾਈ ਉਹ ਤਾਂ ਮਾਰਗ ਮਿਲਦਾ ਹੈ, ਗੁਰਸਿੱਖਾਂ ਦੀ ਸੰਗਤ ਕਰੋਗੇ ਤੇ ਮਾਰਗ ਮਿਲਦਾ ਹੈ। ਸੰਤਨ ਮੋ ਕੋ ਹਰ ਮਾਰਗ ਪਾਇਆ, ਸਾਧ ਕਿਰਪਾਲ ਹਰ ਸੰਗ ਗਿਝਾਇਆ।
ਉਹ ਗੁਰੂ ਕਿਰਪਾਲੂ ਪਰਮੇਸ਼ਰ ਨੇ ਮੈਨੂੰ ਸਤਿਗੁਰੂ ਦਾ ਸੰਗ ਦੇ ਦਿੱਤਾ, ਮੈਨੂੰ ਉਹਦੇ ਨਾਲ ਗੇਜ ਦਿੱਤਾ, ਮੈਨੂੰ ਉਹਦੇ ਨਾਲ ਮਿਲਾ ਦਿੱਤਾ। ਸਾਧ ਕਿਰਪਾਲ ਹਰ ਸੰਗ ਗਿਜਾਇਆ, ਹਰ ਹਮਰਾ ਹਮ ਹਰ ਕੇ ਦਾਸੇ। ਆ ਫਿਰ ਆ ਗਈ ਨਾ ਗੱਲ ਜੋ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਤੂੰ ਸ਼ਬਦ ਕਿਉਂ ਬਾਣੀ ਵਿੱਚ ਆਉਂਦਾ ਹੈ? ਤੂੰ ਤਾਂ ਅਨਾਦਰ ਦਾ ਸ਼ਬਦ ਹੁੰਦਾ, ਕਿਸੇ ਨੂੰ ਸਿਆਣੇ ਨੂੰ ਤੂੰ ਕਹਿ ਦਿਓ ਤੇ ਉਹਨੂੰ ਗੁੱਸਾ ਲੱਗਦਾ ਹੈ, ਤੇ ਬਾਣੀ ਵਿੱਚ ਤੂੰ ਆਖਿਆ। ਪਰ ਜਿੱਥੇ ਪਿਆਰ ਹੁੰਦਾ ਨਾ ਸਾਧ ਸੰਗਤ ਜੀ, ਉੱਥੇ ਫਿਰ ਇਹ ਖਤਮ ਹੋ ਜਾਂਦੇ ਸ਼ਬਦ। ਕਬੀਰ ਸਾਹਿਬ ਤਾਂ ਕਹਿੰਦੇ ਆ, ਕਹਿੰਦੇ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਫਰਕ ਕੋਈ ਨਹੀਂ ਹੈ, ਆਪਾਂ ਤਾਂ ਇੱਕੋ ਹੀ ਆ ਨਾ। ਹਰ ਹਮਰਾ ਹਮ ਹਰ ਕੇ ਦਾਸੇ, ਤੂੰ ਸਾਡਾ ਤੇ ਅਸੀਂ ਤੇਰੇ ਆ। ਹਰ ਹਮਰਾ ਹਮ ਹਰ ਕੇ ਦਾਸੇ, ਨਾਨਕ ਸ਼ਬਦ ਗੁਰੂ ਸੱਚ ਦੀਨਾ ਜੀਓ। ਮੇਰੇ ਗੁਰੂ ਨੇ ਕੀ ਕੀਤਾ? ਮੈਨੂੰ ਸ਼ਬਦ ਦਿੱਤਾ, ਨਾਮ ਦਿੱਤਾ, ਸ਼ਬਦ ਗੁਰੂ ਸੱਚ ਦੀਨਾ ਜੀਓ। ਤੇ ਗੁਰੂ ਮਹਾਰਾਜ ਨੇ ਬੜੀ ਸਾਡੇ ਤੇ ਕਿਰਪਾ ਕੀਤੀ ਹੈ, ਸਾਡੇ ਤੇ ਬਖਸ਼ਿਸ਼ ਕੀਤੀ ਹੈ, ਉਹਨੇ ਸਾਨੂੰ ਨਾਮ ਦਿੱਤਾ। ਅਸੀਂ ਰੋਜ਼ ਮੰਗਦੇ ਹਾਂ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਫਿਰ ਬੇਨਤੀ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਗਭਗ ਪੰਜ ਹਜ਼ਾਰ ਅੱਠ ਸੌ ਸਤਾਹਠ ਸ਼ਬਦ ਹੈ ਔਰ ਗੁਰਬਾਣੀ ਦੇ ਵਿੱਚ ਸਾਧ ਸੰਗਤ ਜੀ ਉਣੰਜਾ ਹਜ਼ਾਰ ਵਾਰੀ ਨਾਮ ਸ਼ਬਦ ਆਇਆ, ਉਣੰਜਾ ਹਜ਼ਾਰ ਵਾਰੀ। ਮਤਲਬ ਇਹ ਕੋਈ ਸ਼ਬਦ ਐਸਾ ਨਹੀਂ ਹੈ ਜਿਹਦੇ ਵਿੱਚ ਨਾਮ ਸ਼ਬਦ ਨਹੀਂ ਹੈ। ਤੇ ਨਾਮ ਬਿਨਾਂ ਨਹੀਂ ਜੀਵਿਆ ਜਾਏ, ਤੇ ਨਾਮ ਹੈ ਸਤਿਗੁਰੂ ਮਹਾਰਾਜ ਕਹਿੰਦੇ ਜਿਹਨੂੰ ਮਿਲ ਜਾਂਦਾ ਤੇ ਉਹਦਾ ਜੀਵਨ ਬਦਲ ਜਾਂਦਾ ਹੈ। ਤੇ ਅਰਦਾਸ ਕਰਨੀ ਕਿ ਸਤਿਗੁਰੂ ਮਹਾਰਾਜ ਅਸੀਂ ਕੁਛ ਵੀ ਨਹੀਂ ਹਾਂ, ਜੋ ਵੀ ਹੈ ਤੂੰ ਹੈ। ਤੂੰ ਜਲਨਿਧਿ ਹਮ ਮੀਨ ਤੁਮਾਰੇ, ਤੇਰਾ ਨਾਮ ਬੂੰਦ ਹਮ ਚਾਤ੍ਰਿਕ ਤਿਖ ਹਾਰੇ, ਤੁਮਰੀ ਆਸ ਪਿਆਸਾ ਤੁਮਰੀ, ਤੁਮ ਹੀ ਸੰਗ ਮਨ ਲੀਨਾ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।